ਅਬ ਕੀ ਬਾਰ ਚਾਰ ਸੌ ਪਾਰ ਦਾ ਦਾਅਵਾ ਉਲਟਾ ਪਿਆ ਹੈ। ਭਾਜਪਾ ਦੀ ਅਗਵਾਈ ਵਾਲੀ ਐਨਡੀਏ ਨੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਬੇਸ਼ੱਕ ਬਹੁਮਤ ਹਾਸਲ ਕਰ ਲਿਆ ਹੈ, ਪਰ ਇੰਡੀਆ ਗੱਠਜੋੜ ਦੇ ਸ਼ਾਨਦਾਰ ਪ੍ਰਦਰਸ਼ਨ ਤੇ ਆਪਣੇ ਦਮ ਤੇ ਬਹੁਮਤ ਹਾਸਲ ਕਰਨ ਤੋਂ ਖੁੰਝੀ ਭਾਜਪਾ ਲਈ ਜਿੱਤ ਦਾ ਮਜ਼ਾ ਕਿਰਕਰਾ ਹੋ ਗਿਆ ਹੈ। ਚੋਣਾਂ ਤੋਂ ਬਾਅਦ ਦੇ ਵਿਸ਼ਲੇਸ਼ਣ ਤੋਂ ਸਾਹਮਣੇ ਆਏ ਸਭ ਤੋਂ ਵੱਡੇ ਅੰਕੜਿਆਂ ਵਿੱਚੋਂ ਇੱਕ ਇਹ ਹੈ ਕਿ ਸੱਤਾਧਾਰੀ ਗੱਠਜੋੜ ਕੋਲ ਭਾਰਤ ਦੀਆਂ ਤਿੰਨ ਵੱਡੀਆਂ ਧਾਰਮਿਕ ਘੱਟ ਗਿਣਤੀਆਂ ਮੁਸਲਮਾਨ, ਈਸਾਈ ਅਤੇ ਸਿੱਖ ਵਿੱਚੋਂ ਇੱਕ ਵੀ ਲੋਕ ਸਭਾ ਮੈਂਬਰ ਨਹੀਂ ਹੈ। ਹਾਲਾਂਕਿ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਮੁਕਾਬਲੇ ਧਾਰਮਿਕ ਘੱਟ ਗਿਣਤੀਆਂ ਦੀਆਂ VOTING ਤਰਜੀਹਾਂ ਵਿੱਚ ਕੁਝ ਤਬਦੀਲੀਆਂ ਆਈਆਂ ਹਨ। Lokniti C S D S ਦੁਆਰਾ ਦਾ ਹਿੰਦੂ ਵਿੱਚ ਪ੍ਰਕਾਸ਼ਿਤ ਅੰਕੜਿਆਂ ਦੇ ਵੇਰਵਿਆਂ ਅਨੁਸਾਰ ਐਨਡੀਏ ਨੇ ਈਸਾਈਆਂ ਵਿੱਚ ਆਪਣਾ ਆਧਾਰ ਵਧਾਇਆ ਹੈ, ਪਰ ਸਿੱਖ ਭਾਜਪਾ ਤੋਂ ਦੂਰ ਹੋਏ ਹਨ। ਅਸਲ ਵਿੱਚ ਹਿੰਦੂਆਂ ਵਿੱਚ ਜਾਤਾਂ ਨੂੰ ਤੋੜਨ ਤੋਂ ਬਾਅਦ ਐਨਡੀਏ ਨੂੰ ਕਿਸੇ ਵੀ ਭਾਈਚਾਰੇ ਵਿੱਚ ਸਭ ਤੋਂ ਵੱਧ ਲਾਭ ਈਸਾਈਆਂ ਵਿੱਚ ਅਤੇ ਸਭ ਤੋਂ ਵੱਧ ਨੁਕਸਾਨ ਸਿੱਖਾਂ ਵਿੱਚ ਹੋਇਆ ਹੈ। ਦੂਜੇ ਪਾਸੇ ਕਾਂਗਰਸ ਦੀ ਅਗਵਾਈ ਵਾਲੇ ਗੱਠਜੋੜ ਨੂੰ ਈਸਾਈਆਂ ਵਿੱਚ ਕਾਫੀ ਨੁਕਸਾਨ ਹੋਇਆ ਹੈ। ਵੱਖ-ਵੱਖ ਧਾਰਮਿਕ ਘੱਟ ਗਿਣਤੀਆਂ ਵਿੱਚ ਵੋਟ ਤਰਜੀਹਾਂ ਕਿਵੇਂ ਬਦਲੀਆਂ? ਸਭ ਤੋਂ ਮਹੱਤਵਪੂਰਨ ਪਹਿਲੂ ਇਹ ਹੈ ਕਿ ਈਸਾਈਆਂ ਵਿੱਚ ਐਨਡੀਏ ਦੇ ਸਮਰਥਨ ਵਿੱਚ ਵਾਧਾ ਹੋਇਆ ਹੈ, ਸੋਲਾਂ ਪ੍ਰਤੀਸ਼ਤ ਤੋਂ ਅਠਾਈ ਫੀਸਦ ਤੱਕ ਪਹੁੰਚ ਗਿਆ ਹੈ, ਜੋ ਪਿਛਲੀਆਂ ਚੋਣਾਂ ਨਾਲੋਂ ਬਾਰਾਂ ਫੀਸਦ ਵੱਧ ਹੈ। ਹਾਲਾਂਕਿ ਇਸ ਵਿੱਚੋਂ ਵੱਡਾ ਫਾਇਦਾ ਭਾਜਪਾ ਦੀਆਂ ਸਹਿਯੋਗੀ ਪਾਰਟੀਆਂ ਨੂੰ ਹੋਇਆ ਹੈ। ਦੂਜਾ ਮਹੱਤਵਪੂਰਨ ਅੰਕੜਾ ਸਿੱਖ ਵੋਟਰਾਂ ਵਿੱਚ ਐਨਡੀਏ ਦੀ ਭਾਰੀ ਗਿਰਾਵਟ ਹੈ। Lokniti C S D S ਸਰਵੇਖਣ ਦੇ ਅਨੁਸਾਰ ਐਨਡੀਏ ਲਈ ਸਿੱਖਾਂ ਦੀ ਤਰਜੀਹ ਦੋ ਹਜ਼ਾਰ ਉੱਨੀ ਵਿੱਚ ਇਕੱਤੀ ਫੀਸਦ ਤੋਂ ਘਟ ਕੇ ਦੋ ਹਜ਼ਾਰ ਚੌਵੀ ਵਿੱਚ ਸਿਰਫ ਦਸ ਫੀਸਦ ਰਹਿ ਗਈ ਹੈ, ਜੋ ਕਿ ਇੱਕੀ ਫੀਸਦ ਦੀ ਵੱਡੀ ਗਿਰਾਵਟ ਹੈ। ਇਸ ਦਾ ਬਹੁਤਾ ਕਾਰਨ ਸ਼੍ਰੋਮਣੀ ਅਕਾਲੀ ਦਲ ਦੇ ਐਨਡੀਏ ਤੋਂ ਬਾਹਰ ਹੋਣਾ ਹੈ, ਕਿਉਂਕਿ ਉੱਨੀ ਫੀਸਦ ਦੀ ਗਿਰਾਵਟ ਭਾਜਪਾ ਦੇ ਸਹਿਯੋਗੀਆਂ ਤੋਂ ਹੈ। ਹਾਲਾਂਕਿ ਭਾਜਪਾ ਲਈ ਸਿੱਖਾਂ ਦੀ ਤਰਜੀਹ ਵਿੱਚ ਗਿਰਾਵਟ ਇਸ ਲਈ ਵੀ ਮਹੱਤਵਪੂਰਨ ਹੈ ਕਿਉਂਕਿ ਭਾਜਪਾ ਨੇ ਇਨ੍ਹਾਂ ਚੋਣਾਂ ਵਿੱਚ ਪੰਜਾਬ ਵਿੱਚ ਆਪਣਾ ਆਧਾਰ ਵਧਾਉਣ ਦੀ ਪੂਰੀ ਕੋਸ਼ਿਸ਼ ਕੀਤੀ ਸੀ। ਹਾਲਾਂਕਿ ਭਾਜਪਾ ਲਈ ਸਿੱਖਾਂ ਦੀ ਤਰਜੀਹ ਵਿੱਚ ਗਿਰਾਵਟ ਦੀ ਮਹੱਤਵਪੂਰਨ ਵਜ੍ਹਾ ਹੈ ਕਿਉਂਕਿ ਭਾਜਪਾ ਨੇ ਆਪਣਾ ਆਧਾਰ ਵਧਾਉਣ ਦੀ ਪੂਰੀ ਵਾਹ ਲਾਈ, ਪਰ ਉਸ ਦਾ ਅਸਰ ਨਜ਼ਰ ਨਹੀਂ ਆਇਆ ਹੈ। ਸਭ ਤੋਂ ਵੱਧ ਸਿੱਖ ਵਸੋਂ ਪੰਜਾਬ ਵਿੱਚ ਰਹਿੰਦੀ ਹੈ। ਭਾਜਪਾ ਨੇ ਪੰਜਾਬ ਵਿੱਚ ਆਮ ਤੌਰ ਤੇ ਜਿੰਨੀਆਂ ਸੀਟਾਂ ਤੇ ਚੋਣਾਂ ਲੜੀਆਂ, ਉਸ ਤੋਂ ਚਾਰ ਗੁਣਾ ਰਾਜ ਵਿੱਚ ਕੁੱਲ ਵੋਟ ਸ਼ੇਅਰ ਨੌ ਫੀਸਦ ਅੰਕਾਂ ਦਾ ਵਾਧਾ ਹੋਇਆ ਹੈ, ਪਰ ਅਜਿਹਾ ਲੱਗਦਾ ਹੈ ਕਿ ਇਸ ਦਾ ਬਹੁਤਾ ਹਿੱਸਾ ਹਿੰਦੂ ਵੋਟਰਾਂ ਵਿੱਚੋਂ ਹੈ। ਪਿਛਲੀਆਂ ਕੁਝ ਚੋਣਾਂ ਤੋਂ ਸਿੱਖਾਂ ਦੀ ਭਾਜਪਾ ਲਈ ਤਰਜੀਹ ਘਟ ਰਹੀ ਹੈ ਅਤੇ ਦੋ ਹਜ਼ਾਰ ਵੀਹ ਇੱਕੀ ਦੇ ਕਿਸਾਨ ਅੰਦੋਲਨ ਦੌਰਾਨ ਇਸ ਵਿੱਚ ਵੱਡਾ ਇਜ਼ਾਫਾ ਹੋਇਆ ਹੈ। ਮੀਡੀਆ ਵਿੱਚ ਕਈ ਅਟਕਲਾਂ ਲਾਈਆਂ ਜਾ ਰਹੀਆਂ ਸਨ ਕਿ ਭਾਜਪਾ ਨੇ ਤਿੰਨ ਤਲਾਕ ਤੇ ਪਾਬੰਦੀ ਦੇ ਕਾਰਨ ਮੁਸਲਿਮ ਔਰਤਾਂ ਤੋਂ ਫਾਇਦਾ ਮਿਲੇਗਾ, ਪਰ ਅੰਕੜੇ ਕੁਝ ਹੋਰ ਹੀ ਇਸ਼ਾਰਾ ਕਰਦੇ ਹਨ, ਕਿਉਂਕਿ ਮੁਸਲਿਮ ਔਰਤਾਂ ਵਿੱਚ ਐਨਡੀਏ ਦੀ ਕਾਰਗੁਜ਼ਾਰੀ ਮੁਸਲਿਮ ਮਰਦਾਂ ਨਾਲੋਂ ਵੀ ਮਾੜੀ ਸੀ। ਸਰਵੇਖਣ ਮੁਤਾਬਕ ਸੱਤ ਫੀਸਦ ਮੁਸਲਿਮ ਔਰਤਾਂ ਨੇ ਕਿਹਾ ਕਿ ਉਹਨਾਂ ਨੇ ਭਾਜਪਾ ਨੂੰ ਵੋਟ ਦਿੱਤੀ ਹੈ ਅਤੇ ਦੋ ਫੀਸਦ ਨੇ ਕਿਹਾ ਕਿ ਉਹਨਾਂ ਨੇ ਭਾਜਪਾ ਦੇ ਸਹਿਯੋਗੀਆਂ ਨੂੰ ਵੋਟ ਦਿੱਤੀ ਹੈ। ਮੁਸਲਮਾਨਾਂ ਵਿੱਚ ਕੁੱਲ ਅੰਕੜਾ ਅੱਠ ਫੀਸਦ ਅਤੇ ਦੋ ਫੀਸਦ ਹੈ। Lokniti C S D S ਸਰਵੇਖਣ ਦੇ ਅਨੁਸਾਰ ਕਾਂਗਰਸ ਵੱਲ ਮੁਸਲਮਾਨਾਂ ਦਾ ਝੁਕਾਅ ਦੋ ਹਜ਼ਾਰ ਉੱਨੀ ਵਿੱਚ ਤੇਤੀ ਫੀਸਦ ਤੋਂ ਵੱਧ ਕੇ ਦੋ ਹਜ਼ਾਰ ਚੌਵੀ ਵਿੱਚ ਅਠੱਤੀ ਫੀਸਦ ਹੋ ਗਿਆ। ਹਾਲਾਂਕਿ ਸਭ ਤੋਂ ਵੱਧ ਲਾਭ ਕਾਂਗਰਸ ਦੇ ਸਹਿਯੋਗੀਆਂ ਨੂੰ ਹੋਇਆ, ਦੋ ਹਜ਼ਾਰ ਉੱਨੀ ਵਿੱਚ ਬਾਰਾਂ ਫੀਸਦ ਤੋਂ ਦੋ ਹਜ਼ਾਰ ਚੌਵੀ ਵਿੱਚ ਸਤਾਰਾਂ ਫੀਸਦ ਤੱਕ ਜਾ ਪਹੁੰਚਿਆ।
ਕਾਂਗਰਸ ਲਈ ਫਿਕਰ ਵਾਲੀ ਗੱਲ ਹੈ ਕਿ ਈਸਾਈਆਂ ਵਿੱਚ ਇਸ ਦਾ ਵੋਟ ਫੀਸਦ ਘਟਿਆ ਹੈ, ਜੋ ਦੋ ਹਜ਼ਾਰ ਉੱਨੀ ਵਿੱਚ ਉਨਤਾਲੀ ਫੀਸਦ ਸੀ, ਉਹ ਦੋ ਹਜ਼ਾਰ ਪੱਚੀ ਵਿੱਚ ਪੱਚੀ ਫੀਸਦ ਰਹਿ ਗਿਆ ਹੈ। ਸਿੱਖਾਂ ਵਿੱਚ ਕਾਂਗਰਸ ਤੀਹ ਫੀਸਦ ਤੇ ਦਸ ਫੀਸਦ ਤੇ ਭਾਜਪਾ ਤੋਂ ਕਾਫੀ ਅੱਗੇ ਸੀ, ਪਰ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਇਹ ਨੌਂ ਫੀਸਦ ਹੇਠਾਂ ਆਈ ਹੈ। ਇਸ ਦਾ ਜ਼ਿਆਦਾਤਰ ਹਿੱਸਾ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਛੋਟੀਆਂ ਪਾਰਟੀਆਂ ਨੂੰ ਗਿਆ ਹੋਵੇਗਾ। ਸੋ ਭਾਜਪਾ ਲਈ ਇੱਥੇ ਈਸਾਈ ਵੋਟ ਬੈਂਕ ਵਧਿਆ ਹੈ ਤਾਂ ਸਿੱਖ ਤੇ ਮੁਸਲਿਮ ਵੋਟ ਬੈਂਕ 'ਚ ਆਈ ਭਾਰੀ ਗਿਰਾਵਟ ਭਾਜਪਾ ਦੇ ਮਨਸੂਬਿਆਂ ਤੇ ਪਾਣੀ ਫੇਰਦੀ ਨਜ਼ਰ ਆ ਰਹੀ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।